ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸੰਤ ਬਾਬਾ ਸੰਤੋਖ ਸਿੰਘ ਜੀ ਜੋਤੀ ਸਰੂਪ ਸਾਹਿਬ ਵਾਲਿਆਂ ਦੇ ਜੀਵਨ ਉੱਪਰ ਆਧਾਰਿਤ ਜਿਸ ਜੀਵਨ ਝਲਕੀ ਦਾ ਜ਼ਿਕਰ ਅਸੀਂ ਅੱਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਉਸ ਦਾ ਸਿਰਲੇਖ ਹੈ ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ ਤਪਾ ਦਰਾਜ ਵਾਲੇ। ਬੜੇ ਪਿਆਰ ਅਤੇ ਸਤਿਕਾਰ ਨਾਲ ਸਰਵਣ ਕਰੋ ਜੀ। ਸਾਧ ਸੰਗਤ ਜੀਓ, ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ ਤਪਾ ਦਰਾਜ ਵਾਲਿਆਂ ਦੇ ਮਾਰਗਦਰਸ਼ਕ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ ਸਨ। ਆਪ ਜੀ ਨੇ ਧਾਰਮਿਕ ਵਿੱਦਿਆ ਉਹਨਾਂ ਦੀ ਦੇਖ ਰੇਖ ਵਿੱਚ ਹੀ ਕੀਤੀ। ਆਪ ਜੀ ਸੰਤ ਬਾਬਾ ਸੰਤੋਖ ਸਿੰਘ ਜੀ ਦਾ ਬਹੁਤ ਸਤਿਕਾਰ ਕਰਦੇ ਸੀ। ਇੱਕ ਦਿਨ ਬਾਬਾ ਜੀ ਹੇਠਾਂ ਬੁੰਗੇ ਦੇ ਸਾਹਮਣੇ ਸੰਗਤਾਂ ਨਾਲ ਵਿਚਰ ਰਹੇ ਸਨ। ਉੱਥੇ ਹੀ ਤਪਾ ਦਰਾਜ ਵਾਲੇ ਸੰਤ ਬਾਬਾ ਜੀ ਕੋਲ ਆ ਕੇ ਬੈਠ ਗਏ। ਬਾਬਾ ਜੀ ਦੇ ਨਾਲ ਤਪੇ ਵਾਲੇ ਸੰਤਾਂ ਦੇ ਆਉਣ ਤੋਂ ਪਹਿਲਾਂ ਵਿਚਾਰ ਚੱਲ ਰਹੀ ਸੀ ਕਿ ਪ੍ਰਮਾਤਮਾ ਨੂੰ ਜੀਵ ਭਗਤੀ ਨਾਲ ਹੀ ਮਿਲ ਸਕਦਾ ਹੈ ਜਾਂ ਕੋਈ ਹੋਰ ਮਾਰਗ ਵੀ ਹੈ। ਪਰਮਾਤਮਾ ਨੂੰ ਮਿਲਣ ਦਾ ਮਾਰਗ ਸਿਰਫ ਭਗਤੀ ਹੀ ਹੈ ਜਾਂ ਕਿਸੇ ਹੋਰ ਮਾਰਗ ਨਾਲ ਵੀ ਪਰਮਾਤਮਾ ਨੂੰ ਮਿਲਿਆ ਜਾ ਸਕਦਾ ਹੈ। ਇਹ ਵਿਚਾਰ ਚਰਚਾ ਤਪਾ ਦਰਾਜ ਵਾਲੇ ਸੰਤਾਂ ਦੇ ਆਉਣ ਤੋਂ ਪਹਿਲਾਂ ਬਾਬਾ ਜੀ ਨਾਲ ਚੱਲ ਰਹੀ ਸੀ। ਹੁਣ ਜਦੋਂ ਤਪਾ ਦਰਾਜ ਵਾਲੇ ਸੰਤ ਆ ਕੇ ਬੈਠ ਗਏ ਤਾਂ ਬਾਬਾ ਜੀ ਨੇ ਇਹਨਾਂ ਵੱਲ ਵੇਖ ਕੇ ਮੁਸਕਰਾਉਂਦਿਆਂ ਹੋਇਆਂ ਕਿਹਾ ਕਿ ਹੁਣ ਆਪ ਜੀ ਨੂੰ ਮੋਨੀ ਸਾਹਿਬ ਸਹੀ ਮਾਰਗ ਦੱਸਣਗੇ। ਸਾਧ ਸੰਗਤ ਜੀਓ, ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ ਹੁਰਾਂ ਨੇ ਸੰਤਾਂ ਵੱਲ ਵੇਖ ਕੇ ਹੱਸਦੇ ਹੋਏ ਕਿਹਾ ਕਿ ਸਾਧ ਸੰਗਤ ਜੀਓ, ਇਹਨਾਂ ਨੇ ਹੁਣ ਮੇਰੀ ਡਿਊਟੀ ਲਾਈ ਹੈ ਅਤੇ ਮੈਂ ਸਿਪਾਹੀ ਬਣ ਕੇ ਨਿਭਾਵਾਂਗਾ। ਸਾਧ ਸੰਗਤ ਜੀਓ, ਹੁਣ ਆਪ ਜੀ ਨੇ ਕਿਹਾ, ਸਾਧ ਸੰਗਤ, ਜੇ ਕਿਸੇ ਨੇ ਪ੍ਰਮਾਤਮਾ ਨੂੰ ਮਿਲਣਾ ਹੈ ਤਾਂ ਉਸ ਵਿੱਚ ਵਿਕਾਰਾਂ ਦੀ ਗੰਢ ਨਹੀਂ ਹੋਣੀ ਚਾਹੀਦੀ। ਜਿਵੇਂ ਬੰਸਰੀ ਉਸ ਬਾਂਸ ਦੀ ਬਣਦੀ ਹੈ ਜਿਸ ਦੇ ਵਿੱਚ ਗੰਢ ਨਾ ਹੋਵੇ, ਇਸੇ ਤਰ੍ਹਾਂ ਪਰਮਾਰਥ ਦੇ ਮਾਰਗ ਤੇ ਚੱਲਣ ਲਈ ਇਨਸਾਨ ਵਿੱਚ ਵਿਕਾਰਾਂ ਦੀ ਗੰਢ ਨਹੀਂ ਹੋਣੀ ਚਾਹੀਦੀ।
ਹੁਣ ਭਗਵਾਨ ਦੇ ਹੱਥ ਦੀ ਬੰਸਰੀ ਬਣ ਜਾਓ। ਅੱਗੋਂ ਉਸ ਭਗਵਾਨ ਦੀ ਮਰਜ਼ੀ, ਉਹ ਕਿਵੇਂ ਫੜੇ ਅਤੇ ਕਿਵੇਂ ਰੱਖੇ। ਭਾਵੇਂ ਉਹ ਖੁਸ਼ੀ ਵਾਲੀ ਤਰੰਗ ਛੇੜ ਦੇਵੇ, ਭਾਵੇਂ ਗਮੀ ਵਾਲੀ ਤਰੰਗ ਛੇੜ ਦੇਵੇ, ਬਸ ਆਪਣਾ ਆਪ ਉਸ ਦੇ ਹਵਾਲੇ ਕਰ ਦਿਓ। ਗੁਰਬਾਣੀ ਦੀ ਤੁਕ ਦਾ ਫੁਰਮਾਨ ਦਿੰਦੇ ਕਹਿੰਦੇ ਨੇ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਐ ਪਾਈਐ। ਸਾਧ ਸੰਗਤ ਜੀਓ, ਸਤਿਗੁਰਾਂ ਨਾਲ ਪਿਓ ਪੁੱਤਰ ਵਾਲਾ ਰਿਸ਼ਤਾ ਜੋੜੋ। ਹਰ ਕੰਮ ਵਿੱਚ ਪਿਓ ਨੂੰ ਨਾਲ ਲੈ ਕੇ ਚੱਲੋ। ਸਤਿਗੁਰਾਂ ਤੇ ਦ੍ਰਿੜ ਵਿਸ਼ਵਾਸ ਰੱਖੋ। ਕੇਸਾਂ ਦਾ ਅਦਬ ਕਰੋ। ਕੇਸਾਂ ਨੂੰ ਜੂਠੇ ਹੱਥ ਕਦੇ ਨਹੀਂ ਲਾਉਣੇ ਚਾਹੀਦੇ। ਸਰੀਰ ਦੇ ਸਭ ਤੋਂ ਪਵਿੱਤਰ ਹਿੱਸਾ ਕੇਸ ਹੀ ਹੁੰਦੇ ਹਨ। ਇਸੇ ਕਰਕੇ ਹੀ ਪੀਰ ਬੁੱਧੂ ਸ਼ਾਹ ਜੀ ਨੇ ਆਪਣੇ ਭਰਾਵਾਂ ਅਤੇ ਪੁੱਤਰਾਂ ਦੀ ਸ਼ਹਾਦਤ ਦੇ ਕੇ ਦਸ਼ਮੇਸ਼ ਪਿਤਾ ਜੀ ਕੋਲੋਂ ਉਹਨਾਂ ਦੇ ਕੇਸਾਂ ਵਾਲਾ ਕੰਘਾ ਹੀ ਵਰਦਾਨ ਵਜੋਂ ਮੰਗਿਆ ਸੀ। ਸੱਪ ਵੀ ਆਪਣੀ ਸਿਰੀ ਤੋਂ ਮਣੀ ਨੂੰ ਆਪਣੇ ਜਿਉਂਦਿਆਂ ਕਿਸੇ ਨੂੰ ਹੱਥ ਨਹੀਂ ਲਾਉਣ ਦਿੰਦਾ ਅਤੇ ਨਾ ਹੀ ਸ਼ੇਰ ਆਪਣੀ ਮੁੱਛ ਨੂੰ ਹੱਥ ਲਾਉਣ ਦਿੰਦਾ ਹੈ। ਇਸੇ ਕਰਕੇ ਗੁਰੂ ਦੇ ਸਿੰਘ ਵੀ ਆਪਣੇ ਕੇਸਾਂ ਨੂੰ ਜਦ ਤੱਕ ਸਰੀਰ ਵਿੱਚ ਜਾਨ ਹੈ ਤਦ ਤੱਕ ਕਿਸੇ ਨੂੰ ਹੱਥ ਨਹੀਂ ਲਾਉਣ ਦਿੰਦੇ। ਇਹ ਨਿਸ਼ਾਨੀ ਹੈ ਕਲਗੀਧਰ ਦਸ਼ਮੇਸ਼ ਪਿਤਾ ਦੀ। ਸਿੰਘੋ, ਇਸ ਨੂੰ ਸਾਂਭ ਕੇ ਰੱਖੋ। ਜਿਸ ਉਪਰੰਤ ਬਾਬਾ ਜੀ ਨੇ ਫਤਿਹ ਬੁਲਾਈ ਅਤੇ ਸਮੁੰਦਰ ਛਕ ਕੇ ਵਿਦਾ ਹੋ ਗਏ। ਸਾਧ ਸੰਗਤ ਜੀਓ, ਸਤਾਈ ਦਸੰਬਰ ਦੋ ਹਜ਼ਾਰ ਚਾਰ ਈਸਵੀ ਨੂੰ ਅਸੀਂ ਅਜੇ ਜੋਤੀ ਸਰੂਪ ਸਾਹਿਬ ਇਸ਼ਨਾਨਾਂ ਤੋਂ ਬਾਅਦ ਡੇਰੇ ਆ ਕੇ ਹੇਠਲੇ ਏਸੀ ਵਾਲੇ ਕਮਰੇ ਵਿੱਚ ਬੈਠੇ ਹੀ ਸੀ ਕਿ ਬੰਦ ਹੋਇਆ ਦਰਵਾਜ਼ਾ ਖੁੱਲ੍ਹਿਆ। ਦੋ ਚਾਰ ਬੰਦੂਕਾਂ ਵਾਲੇ ਸਿੰਘ ਅੰਦਰ ਵੜੇ ਅਤੇ ਨਾਲ ਹੀ ਸੰਤ ਬਾਬਾ ਨਾਰਾਇਣ ਸਿੰਘ ਜੀ ਮੋਨੀ ਤਪਾ ਦਰਾਜ ਵਾਲੇ ਵੀ ਅੰਦਰ ਆ ਗਏ। ਅੰਦਰ ਵੜਦਿਆਂ ਹੀ ਉੱਚੀ ਆਵਾਜ਼ ਵਿੱਚ ਆਖਿਆ, ਅੱਜ ਤਿਆਰੀ ਹੈ, ਚੜ੍ਹਾਈ ਕਰਨੀ ਹੈ। ਸਾਧ ਸੰਗਤ ਜੀਓ, ਦਾਸ ਵੀ ਉੱਥੇ ਹੀ ਸੀ। ਜੋਤੀ ਸਰੂਪ ਵਾਲੇ ਸੰਤਾਂ ਨੇ ਕਿਹਾ ਕਿ ਦੁੱਧ ਗਰਮ ਕਰਕੇ ਲਿਆਓ। ਇੰਨੀ ਕਹਿਣ ਦੀ ਹੀ ਦੇਰ ਸੀ ਕਿ ਅੱਗੋਂ ਤਪਾ ਦਰਾਜ ਵਾਲੇ ਸੰਤਾਂ ਨੇ ਫਿਰ ਆਖਿਆ, ਅੱਜ ਕੁਝ ਨਹੀਂ ਛਕਣਾ।
ਅਤੇ ਫਿਰ ਉੱਚੀ ਸੁਰ ਵਿੱਚ ਗਾਉਣ ਲੱਗ ਪਏ, ਸੇਵਾ ਚਮਕੇਗੀ ਸੰਤੋਖ ਸਿਆਂ ਤੇਰੀ, ਸੇਵਾ ਚਮਕੇਗੀ, ਚਮਕੇਗੀ ਤੇਰੀ ਸੇਵਾ ਚਮਕੇਗੀ। ਧੰਨ ਸੰਤਾਂ ਦੀ ਕਮਾਈ, ਜਿਨ੍ਹਾਂ ਜਿੰਦ ਗੁਰਾਂ ਦੇ ਲੇਖੇ ਲਾਈ। ਧੰਨ ਸੰਤਾਂ ਦੀ ਕਮਾਈ, ਜਿਨ੍ਹਾਂ ਜਿੰਦ ਗੁਰਾਂ ਲੇਖੇ ਲਾਈ। ਇਹ ਕਹਿੰਦਿਆਂ ਕਹਿੰਦਿਆਂ ਹੀ ਸੰਤ ਮੋਨੀ ਜੀ ਤਪਾ ਦਰਾਜ ਵਾਲੇ ਬਾਹਰ ਵੱਲ ਤੁਰ ਗਏ। ਜਿਉਂ ਹੀ ਮੋਨੀ ਸਾਹਿਬ ਬਾਹਰ ਆਏ, ਬਾਬਾ ਜੀ ਅਤੇ ਉੱਥੇ ਬੈਠੇ ਸੱਜਣ ਵੀ ਨਾਲ ਹੀ ਬਾਹਰ ਆ ਗਏ। ਤਪਾ ਦਰਾਜ ਵਾਲੇ ਸੰਤਾਂ ਦੇ ਮਗਰ ਮਗਰ ਸਾਰੇ ਹੀ ਜੋਤੀ ਸਰੂਪ ਸਾਹਿਬ ਪਹੁੰਚ ਗਏ। ਸੰਤ ਬਾਬਾ ਸੰਤੋਖ ਸਿੰਘ ਜੀ ਵੀ ਨਾਲ ਹੀ ਸਨ। ਸੰਤ ਨਰਾਇਣ ਸਿੰਘ ਜੀ ਅੱਗੇ ਅੱਗੇ ਅਤੇ ਉਹਨਾਂ ਦੇ ਨਾਲ ਨਾਲ ਬਾਬਾ ਜੀ। ਸਾਧ ਸੰਗਤ ਜੀਓ, ਤਪੇ ਵਾਲੇ ਸੰਤਾਂ ਦਾ ਪੌੜੀਆਂ ਤੇ ਚੜ੍ਹਨ ਲੱਗਿਆਂ ਪੈਰ ਫਿਸਲ ਗਿਆ ਤਾਂ ਬਾਬਾ ਜੀ ਨੇ ਉਹਨਾਂ ਦੀ ਬਾਂਹ ਫੜ ਕੇ ਸਹਾਰਾ ਦਿੱਤਾ, ਜਿਸ ਉਪਰੰਤ ਮੋਨੀ ਸਾਹਿਬ ਨੇ ਕਿਹਾ, ਮਹਾਂਪੁਰਖੋ, ਜਿਸ ਤਰ੍ਹਾਂ ਇੱਥੇ ਮੇਰੀ ਬਾਂਹ ਫੜ ਕੇ ਚੜ੍ਹਾ ਲਿਆ ਜੇ, ਅੱਗੇ ਵੀ ਇਸੇ ਤਰ੍ਹਾਂ ਮੇਰੀ ਬਾਂਹ ਫੜ ਕੇ ਭਵ ਸਾਗਰ ਪਾਰ ਕਰਵਾ ਦਿਓ ਜੇ। ਸਾਧ ਸੰਗਤ ਜੀ, ਇੰਨਾ ਬਚਨ ਸੁਣ ਕੇ ਬਾਬਾ ਜੀ ਮੁਸਕਰਾਏ। ਫਿਰ ਸਾਰੇ ਨਗਰ ਕੀਰਤਨ ਦੀ ਪ੍ਰਵਾਨਗੀ ਲਈ ਅਰਦਾਸ ਵਿੱਚ ਹਾਜ਼ਰ ਹੋ ਗਏ। ਸਾਧ ਸੰਗਤ ਜੀਓ, ਯਾਦ ਰਹੇ ਕਿ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਸੰਸਕਾਰ ਤੋਂ ਬਾਅਦ ਟੋਡਰ ਮੱਲ ਜੀ ਇਹਨਾਂ ਦੇ ਅਸਥ ਆਲੋਵਾਲ ਹੀ ਲੈ ਗਏ ਸਨ। ਟੋਡਰ ਮੱਲ ਜੀ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦੇ ਅਸਥ ਆਲੋਵਾਲ ਲੈ ਗਏ ਸਨ। ਸੋ ਅੱਜ ਜੋਤੀ ਸਰੂਪ ਸਾਹਿਬ ਤੋਂ ਆਲੋ ਅਰਖ, ਜੋ ਟੋਡਰ ਮੱਲ ਦੇ ਪਿੰਡ ਕਾਕੜਾ ਦੇ ਕੋਲ ਹੈ, ਉੱਥੇ ਨਗਰ ਕੀਰਤਨ ਲੈ ਕੇ ਜਾਣਾ ਸੀ, ਜਿਸ ਦੀ ਪ੍ਰਵਾਨਗੀ ਲੈਣ ਵਾਸਤੇ ਮੋਨੀ ਵਾਲੇ ਸੰਤ ਜੋਤੀ ਸਰੂਪ ਸਾਹਿਬ ਆਏ ਹੋਏ ਸਨ। ਸਾਧ ਸੰਗਤ ਜੀਓ, ਸੰਤ ਬਾਬਾ ਨਰਾਇਣ ਸਿੰਘ ਜੀ ਜੋਤੀ ਸਰੂਪ ਸਾਹਿਬ ਤੋਂ ਪ੍ਰਵਾਨਗੀ ਲੈ ਕੇ ਗੱਡੀਆਂ ਸਮੇਤ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਆਲੋ ਅਰਖ ਵੱਲ ਚੱਲ ਪਏ।
ਸਾਧ ਸੰਗਤ ਜੀਓ, ਜੋਤੀ ਸਰੂਪ ਸਾਹਿਬ ਤੋਂ ਚੱਲ ਤਕਰੀਬਨ ਦੋ ਸੌ ਮੀਟਰ ਮੋੜਾਂ ਤੇ ਆ ਕੇ ਆਪ ਜੀ ਗੱਡੀ ਤੋਂ ਥੱਲੇ ਉਤਰ ਆਏ ਅਤੇ ਗੱਤਕਾ ਖੇਡਣ ਲੱਗ ਪਏ। ਨਗਰ ਕੀਰਤਨ ਦੇ ਅੱਗੇ ਅੱਗੇ ਗੱਤਕਾ ਖੇਡਦੇ ਖੇਡਦੇ ਜਦੋਂ ਆਪ ਜੀ ਆਮ ਖਾਸ ਬਾਗ ਕੋਲ ਆਏ ਤਾਂ ਸ੍ਰੀ ਸਾਹਿਬ ਨਾਲ ਦੇ ਸਿੰਘ ਨੂੰ ਫੜਾ ਕੇ ਗੱਡੀ ਵਿੱਚ ਬੈਠ ਗਏ। ਗੱਡੀ ਵਿੱਚ ਬੈਠਦਿਆਂ ਹੀ ਗੱਜ ਕੇ ਦੋਵੇਂ ਹੱਥ ਜੋੜ ਕੇ ਫਤਿਹ ਬੁਲਾਈ ਅਤੇ ਆਪ ਜੀ ਬੈਠਣ ਹੀ ਲੱਗੇ ਸਨ ਕਿ ਸਿੰਘਾਂ ਨੇ ਹਾਲਤ ਨਾਜ਼ੁਕ ਵੇਖ ਕੇ ਗੱਡੀ ਵਿੱਚ ਲੰਮਾ ਪਾ ਦਿੱਤਾ। ਸਾਧ ਸੰਗਤ ਜੀ, ਵੇਖਦਿਆਂ ਹੀ ਵੇਖਦਿਆਂ ਨਬਜ਼ ਬੰਦ ਹੋ ਗਈ। ਸੰਤ ਬਾਬਾ ਨਰਾਇਣ ਸਿੰਘ ਜੀ ਇਸ ਸੰਸਾਰ ਨੂੰ ਅਲਵਿਦਾ ਕਹਿ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਜਾ ਬਿਰਾਜੇ। ਸਾਧ ਸੰਗਤ ਜੀਓ, ਇਹ ਵੀ ਯਾਦ ਰਹੇ ਕਿ ਸੰਤ ਮੋਨੀ ਤਪਾ ਦਰਾਜ ਵਾਲੇ ਕਿਹਾ ਕਰਦੇ ਸੀ ਕਿ ਅਸੀਂ ਜਦੋਂ ਸੰਸਾਰਿਕ ਯਾਤਰਾ ਪੂਰੀ ਕਰਕੇ ਜਾਣਾ ਹੈ ਤਾਂ ਫਤਿਹ ਬੁਲਾ ਕੇ ਜਾਵਾਂਗੇ, ਤੇ ਅੱਜ ਵੀ ਉਵੇਂ ਹੀ ਹੋਇਆ। ਜਿੱਥੇ ਆਪ ਜੀ ਨੇ ਫਤਿਹ ਬੁਲਾਈ, ਉੱਥੇ ਆਪ ਜੀ ਦੀ ਯਾਦ ਵਿੱਚ ਇੱਕ ਆਲੀਸ਼ਾਨ ਗੁਰਦੁਆਰਾ ਬਣਾ ਦਿੱਤਾ ਗਿਆ ਹੈ, ਜਿਸ ਦੀ ਸੰਚਾਲਨੀ ਸੰਤ ਬਾਬਾ ਰਣਜੀਤ ਸਿੰਘ ਜੀ ਬਾਖੂਬੀ ਕਰ ਰਹੇ ਹਨ। ਗੁਰੂ ਪਿਆਰਿਓ, ਐਸਾ ਜੀਵਨ ਹੁੰਦਾ ਹੈ ਸੰਤਾਂ ਮਹਾਂਪੁਰਖਾਂ ਦਾ, ਜੋ ਕਹਿੰਦੇ ਹਨ ਉਹ ਕਮਾ ਕੇ ਜਾਂਦੇ ਹਨ। ਸੰਤਾਂ ਨੇ ਵੀ ਕਿਹਾ, ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ ਤਪਾ ਦਰਾਜ ਵਾਲਿਆਂ ਨੇ ਵੀ ਕਿਹਾ ਸੀ ਕਿ ਜਦੋਂ ਇਸ ਸੰਸਾਰਿਕ ਯਾਤਰਾ ਨੂੰ ਪੂਰੀ ਕਰਕੇ ਜਾਣਾ ਹੈ ਤਾਂ ਫਤਿਹ ਬੁਲਾ ਕੇ ਜਾਵਾਂਗੇ, ਤੇ ਆਪਣੀ ਉਹੀ ਕਹੀ ਹੋਈ ਗੱਲ ਨੂੰ ਪੂਰਨ ਕਰਦਿਆਂ ਗੱਜ ਕੇ ਫਤਿਹ ਬੁਲਾਉਂਦਿਆਂ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਸਾਧ ਸੰਗਤ ਜੀਓ, ਐਸੇ ਮਹਾਂਪੁਰਖਾਂ ਦੇ ਚਰਨਾਂ ਨਾਲ ਇਹ ਧਰਤੀ ਪਵਿੱਤਰ ਹੋ ਗਈ। ਸਾਧ ਸੰਗਤ ਜੀਓ, ਜਿਸ ਘਟਨਾ ਦਾ ਜ਼ਿਕਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਸਾਂ, ਉਸ ਦੀ ਇੱਥੇ ਹੀ ਸਮਾਪਤੀ ਹੈ। ਇੱਕ ਹੋਰ ਬਾਬਾ ਜੀ ਦੇ ਜੀਵਨ ਉੱਪਰ ਆਧਾਰਿਤ ਅਨਮੋਲ ਘਟਨਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।